ਵਰਕਸ਼ੀਟ ਨੰਬਰ 1, ਵਿਸ਼ਾ ਪੰਜਾਬੀ, ਜਮਾਤ ਤੀਜੀ। ਦਿੱਤੀ ਤਸਵੀਰ ਵਿੱਚੋਂ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ 1, ਇਹ ਤਸਵੀਰ ਕਿਸ ਪਾਠ ਵਿੱਚੋਂ ਲਈ ਗਈ ਹੈ? ਇਹ ਤਸਵੀਰ ਬਸੰਤ ਕਵਿਤਾ ਵਿੱਚੋਂ ਲਈ ਗਈ ਹੈ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਤਸਵੀਰ ਵਿੱਚ ਬੱਚੇ ਕੀ ਕਰ ਰਹੇ ਹਨ? ਤਸਵੀਰ ਵਿੱਚ ਬੱਚੇ ਪਤੰਗ ਉਡਾ ਰਹੇ ਹਨ, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 3, ਤਸਵੀਰ ਵਿੱਚ ਕੀ ਦਿਖਾਈ ਨਹੀਂ ਦੇ ਰਿਹਾ? ਤਸਵੀਰ ਵਿੱਚ ਪਤੰਗ ਦਿਖਾਈ ਨਹੀਂ ਦੇ ਰਹੇ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 4, ਸਤਰ ਪੂਰੀ ਕਰੋ। ਡੈਸ਼ ਰੁੱਤ ਵਿੱਚ ਵੰਨ ਸੁਵੰਨੇ ਫੁੱਲ ਖਿੜਦੇ ਹਨ। ਬਸੰਤ। ਇਸ ਲਈ ਅਸੀਂ ਆੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 5, ਇਸ ਤਸਵੀਰ ਦੀ ਕੀ ਖਾਸੀਅਤ ਹੈ? ਊੜਾ, ਕੁੜੀ ਵੀ ਪਤੰਗ ਉਡਾ ਰਹੀ ਹੈ। ਐੜਾ, ਵਿਸ਼ੇਸ਼ ਲੋੜਾਂ ਵਾਲਾ ਬੱਚਾ ਵੀ ਪਤੰਗ ਉਡਾ ਸਕਦਾ ਹੈ। ਈੜੀ, ਸਾਰੇ ਮਿਲ ਕੇ ਪਤੰਗ ਉਡਾ ਰਹੇ ਹਨ। ਇਸ ਤਸਵੀਰ ਵਿੱਚ ਕੁੜੀ ਵੀ ਪਤੰਗ ਉਡਾ ਰਹੀ ਹੈ, ਵਿਸ਼ੇਸ਼ ਲੋੜਾਂ ਵਾਲਾ ਬੱਚਾ ਵੀ ਪਤੰਗ ਉਡਾ ਰਿਹਾ ਹੈ, ਸਾਰੇ ਮਿਲ ਕੇ ਪਤੰਗ ਉਡਾ ਰਹੇ ਆ, ਇਸ ਲਈ ਇਸ ਦਾ ਆਨਸਰ ਆਵੇਗਾ ਉਪਰੋਕਤ ਸਾਰੇ। ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਦਿੱਤੇ ਸ਼ਬਦਾਂ ਤੋਂ ਵਾਕ ਬਣਾਓ। ਫੁੱਲ, ਬਾਗ ਵਿੱਚ ਫੁੱਲ ਖਿੜੇ ਹੋਏ ਸਨ। ਤਿਤਲੀ, ਤਿਤਲੀ ਫੁੱਲ ਤੇ ਬੈਠੀ ਸੀ। ਘਰ, ਸਾਡਾ ਘਰ ਬਹੁਤ ਸੋਹਣਾ ਹੈ। ਚਿੜੀ, ਰੁੱਖ ਤੇ ਚਿੜੀ ਬੈਠੀ ਸੀ। ਪ੍ਰਸ਼ਨ ਨੰਬਰ 3, ਬਹੁ ਵਿਕਲਪੀ ਪ੍ਰਸ਼ਨ। ਪ੍ਰਸ਼ਨ ਨੰਬਰ 1, ਚਿੜੀ ਕੀ ਕਰ ਰਹੀ ਹੈ? ਕਵਿਤਾ ਅਨੁਸਾਰ ਚਿੜੀ ਚਹਿਕ ਰਹੀ ਹੈ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਪਤੰਗ ਕਿੱਥੇ ਚੜ੍ਹੀ ਹੋਈ ਹੈ? ਪਤੰਗ ਨੀਲੇ ਅੰਬਰ ਤੇ ਚੜ੍ਹੀ ਹੋਈ ਹੈ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 3, ਜੇ ਚਿੜੀ ਦਾ ਚਿੜੀਆਂ ਹੈ ਤਾਂ ਟਾਹਣੀ ਦਾ ਕੀ ਹੋਵੇਗਾ? ਟਾਹਣੀ ਦਾ ਹੋਵੇਗਾ ਟਾਹਣੀਆਂ, ਇਸ ਲਈ ਸੱਸਾ ਵਿਕਲਪ ਨੂੰ ਅਸੀਂ ਟਿਕ ਕਰਾਂਗੇ। ਪ੍ਰਸ਼ਨ ਨੰਬਰ 4, ਅੰਬਰ ਸ਼ਬਦ ਦਾ ਕੀ ਅਰਥ ਹੈ? ਅੰਬਰ ਸ਼ਬਦ ਦਾ ਅਰਥ ਹੈ ਆਕਾਸ਼, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 5, ਜੇਕਰ ਉੱਪਰ ਦਾ ਹੇਠਾਂ ਹੈ ਤਾਂ ਧੁੱਪ ਦਾ ਕੀ ਹੋਵੇਗਾ? ਧੁੱਪ ਦਾ ਹੋਵੇਗਾ ਛਾਂ, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 6, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਸ਼ੁੱਧ ਹੈ? ਦਿੱਤੇ ਗਏ ਸ਼ਬਦਾਂ ਵਿੱਚ ਈੜੀ ਵਿਕਲਪ ਨਾਲ ਗਲਤ ਲਿਖਿਆ ਗਿਆ ਹੈ। ਇਸ ਵਿੱਚ ਲੱਲੇ ਪੈਰ ਬਿੰਦੀ ਆਉਣੀ ਸੀ, ਇਸ ਲਈ ਅਸੀਂ ਇਸ ਨੂੰ ਟਿਕ ਕਰਾਂਗੇ। ਬਾਕੀ ਸ਼ਬਦ ਸ਼ੁੱਧ ਲਿਖੇ ਹੋਏ ਹਨ। ਪ੍ਰਸ਼ਨ ਨੰਬਰ 4, ਸਿਰਜਣਾਤਮਕ ਪਰਖ। ਇੱਥੇ ਅਸੀਂ ਬਸੰਤ ਬਾਰੇ ਲਿਖਣਾ ਹੈ। ਅਸੀਂ ਲਿਖਾਂਗੇ ਰੰਗ ਬਰੰਗੇ ਫੁੱਲ, ਪੀਲੀ ਪੀਲੀ ਸਰ੍ਹੋਂ, ਪਤੰਗ ਚੜਾਉਣਾ, ਨਿੱਘੀ ਧੁੱਪ, ਹਰਿਆਲੀ, ਬਸੰਤ ਪੰਚਮੀ।
Thank you for watching. Video को लाइक करें, चैनल को सब्सक्राइब करें।